ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਪੰਜ ਸਿੰਘ ਸਾਹਿਬਾਨ ਦੀ ਹੋਈ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠਲੇ ਗੁਰਦੁਆਰਾ ਸਾਹਿਬਾਨ ਜਾਂ ਜਿੰਨੇ ਵੀ ਹਿੰਦੁਸਤਾਨ ਜਾਂ ਵਿਦੇਸ਼ ਦੇਸ਼ ਵਿਦੇਸ਼ 'ਚ ਗੁਰਦੁਆਰਾ ਸਾਹਿਬਾਨ, ਉਹਨਾਂ ਦਾ ਰੰਗ ਜਿਹੜਾ ਉਹ ਸਰਮਈ ਜਾਂ ਬਸੰਤੀ ਕੀਤਾ ਜਾਵੇ। ਉਸ ਹੁਕਮ ਦੀ ਪਾਲਣਾ ਕਰਦਿਆਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠਲੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿਹੜਾ ਗੁਰਦੁਆਰਾ ਸਾਹਿਬਾਨ ਵਿਖੇ ਉਹ ਰੰਗ ਜਿਹੜਾ ਉਹ ਬਸੰਤੀ ਜਾਂ ਸਰਮਈ ਲਾਇਆ ਜਾਵੇ, ਕਿਉਂਕਿ ਸਰਮਈ ਰੰਗ ਜਿਹੜੇ ਉਹ ਨਿਹੰਗ ਸਿੰਘ ਲਾਉਂਦੇ ਨੇ ਤੇ ਗੁਰਦੁਆਰਾ ਸਾਹਿਬਾਨ 'ਚ ਅਕਸਰ ਜਿਹੜਾ ਉਹ ਬਸੰਤੀ ਰੰਗ ਹੀ ਚੜ੍ਹਦਾ ਹੈ। ਕਿਉਂਕਿ ਰੰਗ ਦਾ ਫਰਕ ਪੈਂਦਾ ਪੈਂਦਾ ਕਾਫੀ ਫਰਕ ਪੈ ਗਿਆ ਸੀ। ਇਹ ਕਰਕੇ ਸਿੰਘ ਸਾਹਿਬ ਵੱਲੋਂ ਜੋ ਆਦੇਸ਼ ਕੀਤਾ ਗਿਆ, ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਦਿਆਂ ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬਾਨ ਉਹਨਾਂ 'ਚ ਜਿਹੜੇ ਨਿਸ਼ਾਨ ਸਾਹਿਬ ਤਬਦੀਲ ਕਰਾਏ ਜਾ ਰਹੇ ਨੇ। ਉਸੇ ਦੀ ਕੜੀ 'ਚ ਅੱਜ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜਾ ਚੋਲਾ ਸਾਹਿਬ ਉਹ ਤਬਦੀਲ ਕੀਤਾ ਗਿਆ।
ਅੱਜ ਜਿੰਨੇ ਸ਼੍ਰੀ ਦਰਬਾਰ ਸਾਹਿਬ 'ਚ ਨਿਸ਼ਾਨ ਸਾਹਿਬ, ਸਾਰਿਆਂ ਦੇ ਪੁਸ਼ਾਕੇ ਚੇਂਜ ਕੀਤੇ?
ਜਿੰਨੇ ਵੀ ਮਤਲਬ ਜਿਵੇਂ ਜਿਵੇਂ ਬਣ ਕੇ ਆਈ ਜਾ ਰਹੇ ਆ, ਜਿਵੇਂ ਜਿਵੇਂ ਤਬਦੀਲ ਪਹਿਲੇ ਲਾਏ ਜਾਣਗੇ ਜਾਂ ਉਹ ਉਵੇਂ ਨਵੇਂ ਨਵੇਂ ਚੜਾਏ ਜਾਣਗੇ, ਨਵੇਂ ਜਿਹੜੇ ਉਹ ਬਸੰਤੀ ਰੰਗ ਦੇ ਚੜਾਏ ਜਾਣਗੇ।
Subscribe to One India channel and never miss an update.